ਚਾਲੀ ਲੱਖ ਲਾ ਕੇ ਕੀਤਾ ਸੀ ਵਿਆਹ, ਮਿੰਟਾਂ ਵਿੱਚ ਹੀ ਹੋਇਆ ਸਭ ਕੁਝ ਖਤਮ, ਮੰਡਪ ਤੇ ਖੜਾ ਦੇਖਦਾ ਰਿਹਾ ਮੁੰਡਾ। ਦੋਸਤੋ, ਅਕਸਰ ਹੀ ਕਈ ਵਾਰ ਸੋਚਿਆ ਕੁਝ ਹੋਰ ਹੁੰਦਾ ਏ ਤੇ ਹੋ ਕੁਝ ਹੋਰ ਜਾਂਦਾ ਏ, ਜਿਸ ਦੀ ਕਿ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਲਸ ਵਿੱਚ ਗੜੇ ਅਤੇ ਮੀਂਹ ਪੈ ਰਿਹਾ ਏ। ਦਰਅਸਲ ਇਸ ਵਿਆਹ ਵਿੱਚ ਕੁੜੀ ਵਾਲਿਆਂ ਨੇ ਇੱਕ ਵਧੀਆ ਪੈਲਸ ਬੁੱਕ ਕੀਤਾ ਸੀ। ਬਰਾਤ ਅਤੇ ਰਿਸ਼ਤੇਦਾਰਾਂ ਲਈ ਵਧੀਆ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਸੀ, ਜਿਸ ਉੱਪਰ ਕੁੜੀ ਵਾਲਿਆਂ ਨੇ ਚਾਲੀ ਲੱਖ ਰੁਪਏ ਖਰਚੇ ਸੀ। ਪਰ ਜਿਵੇਂ ਹੀ ਪੈਲਸ ਦੇ ਗਰਾਊਂਡ ਵਿੱਚ ਸਾਰਾ ਖਾਣਾ ਲੱਗ ਜਾਂਦਾ ਏ ਤੇ ਮੰਡਪ ਤੇ ਸ਼ਗਨਾਂ ਦੀ ਤਿਆਰੀ ਹੋਣ ਲੱਗਦੀ ਏ, ਤਾਂ ਇੱਕੋ ਦਮ ਤੇਜ਼ ਮੀਂਹ ਅਤੇ ਗੜੇ ਪੈਣ ਲੱਗ ਜਾਂਦੇ ਨੇ। ਗੜੇ ਵੀ ਇੰਨੇ ਮੋਟੇ-ਮੋਟੇ ਪੈਂਦੇ ਨੇ ਕਿ ਰੱਬ ਕੁਝ ਵੀ ਚੱਕਣ ਦਾ ਟਾਈਮ ਹੀ ਨਹੀਂ ਦਿੰਦਾ। ਸਾਰੇ ਬਰਾਤੀ ਅਤੇ ਰਿਸ਼ਤੇਦਾਰ ਤਾਂ ਭੱਜ ਕੇ ਪੈਲਸ ਦੇ ਅੰਦਰ ਵੜ ਜਾਂਦੇ ਨੇ, ਪਰ ਖਾਣਾ ਸਾਰਾ ਹੀ ਖਰਾਬ ਹੋ ਜਾਂਦਾ ਏ ਅਤੇ ਮੰਡਪ ਵੀ ਤਹਿਸ ਨਹਿਸ ਹੋ ਜਾਂਦਾ ਏ। ਮੀਂਹ ਹਟੇ ਤੇ ਮੁੰਡਾ ਵਿਚਾਰਾ ਮੰਡਪ ਤੇ ਇਕੱਲਾ ਹੀ ਖੜਾ ਇਹ ਸਭ ਕੁਝ ਦੇਖ ਰਿਹਾ ਹੁੰਦਾ ਏ, ਜਿਸ ਤੋਂ ਬਾਅਦ ਪੈਲਸ ਦੇ ਅੰਦਰ ਵਿਆਹ ਕੀਤਾ ਜਾਂਦਾ ਹੈ ਅਤੇ ਬਚਿਆ ਹੋਇਆ ਖਾਣਾ ਹੀ ਬਰਾਤੀ ਤੇ ਰਿਸ਼ਤੇਦਾਰਾਂ ਨੂੰ ਖਵਾਇਆ ਜਾਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।